ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 22 ਤਰੀਕ 8ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਿਹਾ। Tokad gabhan check pass ਮੱਝ ਦੁੱਧ ਦੇ ਦਿੰਦੀ ਹੈ, ਠੀਕ ਹੈ। ਤੇ ਹੋ ਸਕਾ ਵੀਡੀਓ ਇਹ 22 ਨੂੰ ਆਪਾਂ ਅਪਲੋਡ ਕਰ ਦਈਏ ਤੇ ਹੋ ਸਕਾ 23 ਨੂੰ ਹੋ ਜੇ, ਮੌਕੇ ਦੇ ਹਿਸਾਬ ਨਾਲ ਲਾ ਲਓ। ਤੇ ਇੱਕ ਤੁਹਾਨੂੰ ਤੋਕੜ ਗੱਭਣ ਇਹ ਮੱਝ ਦਿਖਾਉਣੀ ਜਿਹੜੀ ਬਾਈ ਨੇ ਸੇਲ ਕਰਨੀ ਆ, ਤੇ ਆਹ ਮੱਝ ਵੈਸੇ ਹੀ ਦਿਖਾਵਾਂ ਬਾਈ ਜਿਹੜੀ ਹੁਣ ਪਿੱਛੇ ਨਾਭੇ ਬੋਲੀ ਸੀ, ਉਹ ਬੋਲੀ ਤੋਂ ਖਰੀਦ ਕੇ ਲੈ ਕੇ ਆ, ਠੀਕ ਹੈ। ਦੋ ਪਸ਼ੂ ਹੈਗੇ, ਇੱਕ ਤੁਹਾਨੂੰ ਵੈਸੇ ਦਿਖਾਵਾਂਗੇ ਤੇ ਇੱਕ ਬਾਈ ਜਿਹੜੀ ਇੱਧਰ ਮੱਝ ਖੜੀ ਆ ਇਹ ਤੁਹਾਨੂੰ ਦਿਖਾਉਣੀ ਆ ਵੇਚਣ ਵਾਸਤੇ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਆ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਾ, ਘੰਟੀ ਦਾ ਬਟਨ ਵੀ ਦਬਾਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਂ ਹਾਕਮ ਸਿੰਘ ਹੈ, ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ। ਤੇ ਕਚਹਿਰੀਆਂ ਦੇ ਨੇੜੇ ਘਰ ਹੈਗਾ ਨਾ ਆਪਣਾ?
ਹਾਂ, ਕਚਹਿਰੀਆਂ ਕੋਲੇ ਘਰ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਪਣਾ ਘਰ ਦੀ ਪਸ਼ੂ ਵਪਾਰ ਦਾ ਕੰਮ ਆ ਕੋਈ?
ਨਹੀਂ, ਆਹ ਤਾਂ ਲਈ ਹੈ ਨਾਭੇ ਜਿਹੜਾ, ਹਾਂ ਨਾਭੇ ਬੋਲੀ ਤੋਂ ਲਈ ਹੈ 5 ਤਰੀਕ ਨੂੰ, ਤੇ ਉਹ ਘਰ ਦੀ ਹੈ।
ਇਹ ਤਾਂ ਨਾਭੇ ਲੈ ਲਈ ਆਪਾਂ ਤਾਂ। ਹਾਂ ਹਾਂ, ਠੀਕ ਹੈ ਜੀ। ਇਹ ਘਰ ਦੀ ਹੈ। ਤੇ ਵੈਸੇ ਆਪਣਾ ਇਹ ਤੋਂ ਬਿਨਾਂ ਹੋਰ ਕੰਮ ਕੀ ਆਪਣਾ ਜੀ?
ਹੋਰ ਮੋਟਰਾਂ ਦਾ ਕੰਮ ਹੈ।
ਬਾਈ ਜਿਹੜਾ ਬਿਜਲੀ ਦਾ ਮਤਲਬ ਕਿ ਮੋਟਰਾਂ ਦਾ ਕੰਮ ਕਰਦੇ ਨੇਗੇ ਰਿਪੇਅਰ ਦਾ।
ਹਾਂ,
ਤੇ ਬਾਈ ਜਿਹੜੀ ਆਪਾਂ ਇੱਕ ਮੋਬਾਈਲ ਨੰਬਰ ਸਾਂਝਾ ਕਰ ਸਕਦੇ, ਮੋਬਾਈਲ ਹੈਗਾ ਤੁਹਾਡਾ, ਮੋਬਾਈਲ ਨੰਬਰ ਬੋਲ ਦਿਓ।
97814 00631।
ਹਾਂਜੀ, ਠੀਕ ਆ। ਜਿਹੜੀ ਆਪਾਂ ਆਹ ਮੱਝ ਵੇਚਣੀ ਆ ਬਾਈ ਹਨਾ, ਹੁਣ ਆਪਾਂ ਕਿੰਨੇ ਟਾਈਮ ਦੀ ਗੱਭਣ ਹੈ, ਕਿੰਨਾ ਹੁੰਦਾ ਇਸ ਟਾਈਮ?
ਹਾਂ, ਇਹ ਸਹੀ ਇੱਕ ਫੱਗਣ ਨੂੰ ਦਿਨ ਪੂਰੇ ਹੋਣਗੇ ਇਹਦੇ। 5 ਮਹੀਨੇ ਤੇ ਆ 5-7 ਦਿਨ ਜਿਹੜੇ ਭਾਦੋਂ ਦੇ ਲੰਘੇ, ਉਨੇ ਚਿਰ ਦੀ ਗੱਭਣ ਹੈ ਸਹੀ।
5 ਮਹੀਨੇ ਤੇ 5 ਦਿਨ ਦੀ ਗੱਭਣ ਚੈੱਕ ਪਾਸ ਹੈ, ਜਿਹੜਾ ਲੈ ਕੇ ਜਾਊ ਚਾਹੇ ਡਾਕਟਰ ਚੈੱਕ ਕਰਾ ਕੇ ਲੈ ਜਾਵੇ।
ਹਾਂ, ਜਦੋਂ ਮਰਜ਼ੀ ਕਰਾ ਲੇ, ਇੱਕ ਦਿਨ ਦਾ ਵੀ ਫਰਕ ਨਹੀਂ ਇਹਦੇ ਚ।
ਤੇ ਇਸ ਟਾਈਮ ਬਾਈ ਦੁੱਧ ਜਿਹੜਾ ਆਪਾਂ ਤੋਲ ਕੇ ਦੇਣਾ ਉਹਨਾਂ ਨੂੰ, ਉਹ ਕਿੰਨਾ ਦੁੱਧ?
ਦੁੱਧ ਜਮਾ ਡੱਬਿਆਂ ਵਾਲਾ ਤੋਲ ਕੇ 6 ਕਿਲੋ ਹੋਊ ਤਾਂ 7, ਆਪਾਂ 6 ਕਹਾਂਗੇ।
6 ਕਿਲੋ। ਲੈ ਆਪਾਂ ਤੋਰ ਦੀ ਮੱਝ ਆਪਾਂ ਤੋਰ ਕੇ ਤੁਹਾਨੂੰ ਦਿਖਾ, ਖੋਲ ਲਿਆ ਬਾਈ।
ਹਾਂ ਹਾਂ, ਤੋਲ ਦਿੰਦੇ।
ਲੈ ਇੱਥੋਂ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾ ਦਿੰਦੇ ਮਿੱਤਰੋ, ਕੱਦ ਕਾਠ ਵਾਲੇ ਪੱਖ ਤੋਂ ਤੇ ਬੇਲ ਵਾਲੇ ਪੱਖ ਤੋਂ। ਲੰਬਾਈ ਮੱਝ ਦੀ ਬਹੁਤ ਜ਼ਿਆਦਾ ਹੈਗੀ ਤੇ ਕੱਦ ਪੂਰਾ ਫੁੱਲ ਉੱਚਾ ਗਿਆ, ਜੈਡ ਬਲੈਕ ਆਪਾਂ ਨੂੰ ਕਹਿ ਦਈਏ ਜਿਵੇਂ, ਕੱਦ ਕਾਠ ਪੂਰੀ ਸੰਭੀ ਵਾਲੀ ਮੱਝ ਹੈਗੀ। ਬਾਕੀ ਥਣਾਂ ਦਾ ਜਿਹੜਾ ਗੈਪ ਹੈ, ਸਾਈਜ਼ ਆ, ਉਹ ਬਹੁਤ ਸੋਹਣਾ ਹੈਗਾ ਨਾ, ਇੱਥੋਂ ਦੇਖ ਸਕਦੇ ਹੋਗੇ। ਬਾਈ ਸੱਜਰ ਨੇ ਦੁੱਧ ਇਹਨੇ ਕਿੰਨਾ ਕੁ ਪਾਏਗਾ?
18 ਕਿਲੋ, 18.5 ਕਿਲੋ ਸਹੀ ਪਾਉਂਦੀ ਹੈ ਜਮਾ ਤੋਲ ਕੇ।
ਠੀਕ ਆ।
ਆ ਜਾ ਆ ਜਾ, ਕੁਛ ਨਹੀਂ ਕਹਿੰਦਾ,
ਥੋੜਾ ਤੁਹਾਨੂੰ ਪਤਾ ਵੀ ਘਰੇਲੂ ਜਿਹੜਾ ਪਸ਼ੂ ਹੁੰਦਾ ਥੋੜਾ ਓਪਰਾ ਜ਼ਰੂਰ ਆ ਜਾਂਦਾ ਹੈਗਾ।
ਤੇ ਇੱਥੋਂ ਡਰਦੀ ਹੈ ਹੱਥੋਂ ਤਾਂ।
ਹਾਂ, ਅੱਜ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾ ਦਿੰਦਾ। ਇੱਕ ਨਾ ਮੰਨ ਕੇ ਚੱਲੋ ਵੀ ਜਦੋਂ ਵੀਡੀਓ ਪੂਰੀ ਕੰਪਲੀਟ ਹੋ ਗਈ ਤੇ ਲਾਸਟ ਤੇ ਆਪਾਂ ਜਿਹੜਾ ਸੱਜਰ ਸੂਣ ਵੇਲੇ ਜਿਹੜੀ ਤਿਆਰੀ ਵੇਲੇ ਦੀ ਮਤਲਬ ਵੀਡੀਓ ਹੈਗੀ, ਬਾਈ ਕਹਿੰਦਾ ਵੀ ਮੇਰੇ ਮੋਬਾਈਲ 'ਚ ਪਈ ਹੈਗੀ, ਤੁਹਾਨੂੰ ਵੀਡੀਓ ਲਾਸਟ ਤੇ ਕਲਿੱਪ ਲਾ ਦਾਂਗੇ ਵੀ ਸੱਜਰ ਸੂਣ ਵੇਲੇ ਕਿੰਨੀ ਤਿਆਰੀ ਕਰਦੀ ਹੈ ਨਾ, ਕਿਉਂਕਿ ਕਈ ਵਾਰ ਭਰਾ ਕਹਿੰਦਾ ਲਾ ਹਾਂਜੀ 18 17 ਵੀ ਕਹਤਾ ਹੋਊਗਾ, ਤੁਹਾਨੂੰ ਪਤਾ ਲੱਗ ਜੂਗਾ ਤਿਆਰੀ ਦੇਖ ਕੇ ਵੀ ਵਾਕਈ ਦੁੱਧ 18 19 ਕਿਲੋ ਕੱਢਦੀ ਹੋਣੀ ਆ ਮੱਝ ਨਾ।
ਨਾ ਨਾ,
ਤੇ ਚੰਗੇ ਢਾਂਚੇ ਦੀ ਹੈਗੀ। ਦੋਨੇ ਟਾਈਮ ਮਿਲਦੀ ਹੈ ਬਾਈ ਇਹ 3-3 ਕਿਲੋ?
ਦੋਨੇ ਟਾਈਮ ਮਿਲਦੀ ਹੈ। 3-3 ਕਿਲੋ ਤੋਂ ਵੱਧ ਲਾ ਲਾ, 3-3 ਕਿਲੋ ਲਾ ਲਾ ਬਸ।
ਠੀਕ ਹੈ। ਤੇ ਮਿਲਦੀ ਕਾਸ ਚਾਰ ਝੁੱਟਤੀ,
ਨਾ, ਉਹੀ ਚਾਰ ਤੇ ਮਿਲਦੀ ਹੈ।
ਬੱਚਾ ਹੈ ਨਹੀਂਗਾ।
ਬੱਚਾ ਹੈ ਨਹੀਂ, ਬੱਚੇ ਨੂੰ ਤਾਂ ਮਹੀਨਾ ਕੁ ਚੰਗਾਉਂਦੀ ਹੈ।
ਠੀਕ ਹੈ, ਬੱਚੇ ਮਹੀਨਾ ਚਾਹੁੰਦੇ ਆ। ਤੇ ਕਿੰਨਾ ਟਾਈਮ ਬਾਅਦ ਦੁੱਧ ਛੱਡਣੀ ਪੈਂਦੀ ਆਪਾਂ ਨੂੰ ਇਹ?
ਹਾਂ, 2.5 ਮਹੀਨੇ ਸਹੀ।
2.5 ਮਹੀਨੇ।
ਹਾਂ, ਗਲਾਸ ਗਲਾਸ ਰਹਿ ਜੂ।
ਹੁਣ ਇਹ 5 ਦੀ ਹੈਗੀ, 2.5 ਮਹੀਨੇ ਦੁੱਧ ਆਪਾਂ ਨੂੰ ਹੋਰ ਪਿਆ ਹੁਣ ਇਹ 2.5 ਹੋਰ ਪਿਆ ਦੂਗੀ।
ਧਾਰ ਵਾਲੀ ਚੰਗੀ ਹੈ, ਮੋਟੀ। ਹਾਂ ਹਾਂ, ਧਾਰ ਵਾਲੀ ਮੋਟੀ ਹੈ।
ਠੀਕ ਹੈ। ਬਾਕੀ ਸਾਂਭ ਸੰਭਾਲਾ ਭਰਾ ਦੀ ਕਿਸੇ ਦੀ। ਤੇ ਰੇਟ ਰੂਟ ਫਿਰ ਕਿਵੇਂ ਕਰਨਾ ਆਪਾਂ?
ਰੇਟ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਜੀ ਮੱਝ ਦੇ ਹਿਸਾਬ ਨਾਲ।
ਹਾਂ, ਜਾਇਜ਼ ਹੀ ਹੋਊਗਾ ਜਿਹੇ ਜੀ ਮੱਝ।
ਤੇ ਸੂਆ ਕਿਹੜਾ ਹੋਊ ਬਾਈ ਲਗਭਗ ਜੇ?
ਸੂਆ ਇਹ ਜਾਂ ਤਾਂ ਪੰਜਵੇਂ ਲਈ ਗੱਭਣ ਹੋਊ ਜਾਂ ਚੌਥੇ ਲਈ, ਆਪਾਂ ਦੋ ਸੂਏ ਚੋਈ ਆ ਇਹ।
ਤੀਜੇ ਵਾਰੀ ਗੱਭਣ ਹੈ।
ਉਦੋਂ ਪਹਿਲਾਂ ਤੁਸੀਂ ਲੈ ਕੇ ਤੁਸੀਂ ਉਦੋਂ ਪਹਿਲਾਂ ਮਤਲਬ ਦੋ ਲੈ ਕੇ ਆਏ ਸੀਗੇ, ਉਹ ਦੂਜੇ ਸੀ, ਤੀਜੇ ਸੀ?
ਹਾਂ ਹਾਂ, ਉਦੋਂ ਪਹਿਲੇ ਹੋਊ ਜਾਂ ਦੂਜੇ ਹੋਊ ਜਦੋਂ ਆਪਾਂ ਲਿਆਂਦੀ ਹੈ।
ਠੀਕ ਹੈ, ਠੀਕ ਹੈ। ਲੈ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਨੇੜੇ ਕੋ ਦਿਖਾ ਦਿੰਦੇ ਆ।
ਹਾਂ,
ਥੋੜਾ ਜਿਹਾ ਡਰਦੀ ਹੈ ਹੋਈ ਬਾਈ ਮਾੜਾ ਮੂਹਰੇ। ਇੱਥੋਂ ਤੁਹਾਨੂੰ ਬਹਿਣੀ ਸ਼ਹਿਰ ਤੋਂ ਦਿਖਾ ਦਿੰਦਾ ਥਣਾਂ ਦਾ ਨਾ, ਤੇ ਨਾੜ ਨੂੜ ਬਹੁਤ ਚੰਗੀ ਲੱਗੀ ਹੈ, ਮੋਟੀ ਲੱਗੀ ਵੇ ਨਾ। ਤੇ ਇੱਥੋਂ ਬੈਕ ਸਾਈਡ ਤੋਂ ਪੁੱਠੇ ਦੀ ਬਣਤਰ ਤੇ ਥਣਾਂ ਦੀ ਬਣਤਰ। ਤੇ ਬਾਈ ਦਾ ਪਿੰਡ ਫੂਲ ਖਾਸ, ਤਹਿਸੀਲ ਇਹਨੂੰ ਫੂਲ ਤੇ ਜ਼ਿਲ੍ਹਾ ਬਠਿੰਡਾ ਲੱਗਦਾਗਾ। ਤੇ ਬਾਈ ਜਿਹੜੀ ਆਹ ਮੱਝ ਹੈ, ਇਹ ਤੁਸੀਂ ਫਿਰ ਐਤਕੀ ਨਾਭੇ ਲੈ ਕੇ ਆਏ? ਇਹ
ਨਾਭੇ 5 ਤਰੀਕ ਅਗਸਤ ਨੂੰ।
5 ਅਗਸਤ ਨੂੰ, ਅੱਜ ਆਪਣਾ ਯਾਨੀ 22 ਅਗਸਤ ਹੀ ਹੋਇਆਗਾ ਜੀ, 17 ਕੁ ਦਿਨ ਪਹਿਲਾਂ ਲੈ ਕੇ ਆਵਾਂਗੇ।
ਹਾਂ ਹਾਂ, ਉਹਦੇ 55 ਦਿਨ ਰਹਿੰਦੇ ਸੀ ਇਹ ਚ। ਇਹਦੀ ਡੇਟ ਆਫ ਬਰਥ, ਟੀਕਾ ਕਿੱਦੇ ਭਰਿਆ, ਸੂਈ ਕਿੱਦੇ, ਦੁੱਧ ਕਿੰਨਾ ਦਿੱਤਾ, ਸਾਰਾ ਇਹਦਾ ਡਿਟੇਲ ਆਪਣੇ ਕੋਲ।
ਠੀਕ ਆ, ਠੀਕ। ਸਾਰਾ ਰਿਕਾਰਡ ਲੈ ਕੇ ਆਵਾਂਗੇ।
ਹਾਂ,
ਹੁਣ ਇਹਦਾ ਸੂਣ ਦਾ ਕਿੰਨਾ ਟਾਈਮ ਬਾਕੀ ਰਹਿ ਗਿਆ?
ਹੁਣ 40 ਦਿਨ ਰਹਿ ਗਏ।
ਇਹਦੇ 40 ਦਿਨ ਰਹਿ ਗਏ। ਤੇ ਕਿੰਨੇ ਦੀ ਲੱਗੀ ਸੀ ਆਪਣੀ ਬੋਲੀ, ਫਿਰ ਕਿੰਨੇ ਚ ਖਰੀਦੀ ਆਪਾਂ ਇਹ?
ਹਾਂ, ਉਹਦੇ ਪੂਰੇ ਲੱਖ ਦੀ ਲਈ ਸੀ।
ਪੂਰੇ ਲੱਖ ਦੀ। ਤੇ ਬੋਲੀ ਚ ਮਤਲਬ ਇਹ ਵੀ ਸੀਗਾ ਵੀ ਮਤਲਬ ਤੁਸੀਂ ਜਿਵੇਂ ਲੱਖ ਲਾਤਾ, ਤੁਹਾਨੂੰ ਮਿਲ ਗਈ ਕਿ ਵੀ ਪਹਿਲਾਂ ਕਿਸੇ ਨੇ ਰੁਪਏ ਘੱਟ ਵੀ ਲਾਏ ਸੀ?
ਹਾਂ, ਨਾਲਾ ਬੋਲੀ ਤਾਂ 60 ਤੋਂ ਤੁਰੀ ਸੀ,
60 ਤੋਂ ਚੱਲੀ ਸੀ ਬੋਲੀ, ਵੱਧਦੀ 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 ਤੁਸੀਂ ਲਾਸਟ ਲੱਖ ਲਾਇਆ ਤਾ,
ਵੱਧਦੀ ਵੱਧਦੀ। ਹਾਂ, ਲਾਸਟ ਲੱਖ ਲਾਤਾ ਉਹਨਾਂ ਨੇ, ਤੋੜਤੀ, ਕਹਿੰਦੇ ਇਦੋਂ ਵੱਧ ਠੀਕ ਨਾ।
ਇਹਦਾ ਕਿਸੇ ਹੋਰ ਨੇ ਲਾਈ ਨਹੀਂ ਫਿਰ।
2500 ਉਹਨੇ ਲਿਆ ਕਿਰਾਏ ਵਾਲੇ ਨੇ,
ਹਾਂ, ਉਹ ਵੱਖਰਾ ਹੈਗਾ 2500 ਰੁਪਏ ਨਾਭੇ ਤੋਂ ਜਿਹੜਾ।
ਉਹ ਵੱਖਰਾ।
ਬਾਕੀ ਕਿਹੜੇ ਬੁੱਲ ਦੀ ਆ ਗਈ ਇਹ?
ਇਹ ਤਾਂ ਸਾਰਾ ਕੁਝ ਲਿਖਿਆ ਵਾ ਯਾਰ, ਉਹਨਾਂ ਨੇ ਬੁੱਲ ਵੀ ਦਿਖਾਇਆ ਸੀਗਾ।
ਠੀਕ ਹੈ।
ਉਹ ਇਕੱਲੇ ਟੀਕੇ ਹੀ ਭਰਦੇ ਆ, ਡਾਇਰੈਕਟ ਕ੍ਰੋਸਿੰਗ ਤਾਂ ਕਰਦੇ ਹੀ ਨਹੀਂ।
ਹਾਂ, ਉਹ ਟੀਕੇ ਭਰਦੇ ਨੇਗੇ।
ਹਾਂ, ਤੇ ਉਹਨਾਂ ਨੇ ਡਾਕਟਰ ਬਹੁਤ ਵਧੀਆ ਸੀ ਮੁਸਤਫਾ, ਉਹਨੇ ਸਪੈਸ਼ਲ ਜਾ ਕੇ ਸਾਨੂੰ ਸਾਹਨ ਦਿਖਾਇਆ ਵੀ ਇਹਦਾ ਹੁਣ ਟੀਕਾ ਭਰਿਆ ਵਾ।
ਠੀਕ ਹੈ, ਠੀਕ ਹੈ। ਵੀ ਕਿਹੜੇ ਤੋਂ ਗੱਭਣ ਹੋਈ ਆ ਇਹ?
ਹਾਂ, ਉਹਦੇ ਨੀਲਾ ਐਂ ਕੱਟ ਸੀ ਟੇਢਾ ਝੋਟੇ ਦੇ।
ਠੀਕ ਹੈ, ਠੀਕ ਹੈ। ਫਿਰ ਤੁਹਾਨੂੰ ਇਹਦਾ ਕਿਵੇਂ ਸ਼ੌਂਕ ਜਾਗ ਪਿਆ ਵੀ ਇਹ ਲੈ ਕੇ ਨੀਲੀ ਰਾਵੀ ਲੈ ਕੇ ਜਾਈਏ?
ਉਹੀ ਬੋਲੀ ਤੇ ਅਸੀਂ ਅਸਾਰੋਂ ਵੀ ਲੈ ਆਉਣੇ ਹੁੰਦੇ ਆ।
ਅੱਛਾ, ਬੋਲੀ ਤੋਂ ਸ਼ੌਂਕ ਹੀ ਚੰਗੇ ਪਸ਼ੂ ਦਾ।
ਹਾਂ, ਸ਼ੌਂਕ ਹੀ ਹੈ ਚੰਗੇ ਪਸ਼ੂ ਦਾ। ਅਸਾਰ ਜਿਹੜਾ ਲੱਗਦੀ ਹੈ ਬੋਲੀ, ਉੱਥੋਂ ਵੀ ਲੈ ਆਉਣੇ ਨੇ ਅਸਾਰ ਤੋਂ।
ਹਾਂ, ਹੁਣ ਜਿਵੇਂ ਘਰ 'ਚ ਦੋ ਹੀ ਪਸ਼ੂ, ਇੱਕ ਆਪਣੇ ਕੋਲ ਆਹ ਮੱਝ ਹੈ, ਇੱਕ ਇਹ ਮੱਝ ਸੀਗੀ।
ਹਾਂ ਹਾਂ।
ਠੀਕ ਆ। ਵੀਰ ਥੋੜੇ ਪਸ਼ੂ ਰੱਖਦਾ ਪਰ ਰੱਖਦਾ ਚੰਗੇ ਸ਼ੌਂਕ ਨਾਲ ਹੈ, ਤੇ ਨਾਲ ਬਾਈ ਖੇਤੀਬਾੜੀ ਦੇ ਨਾਲ ਇਧਰ ਜਿਹੜਾ ਬਿਜਲੀ ਦੇ ਰਿਪੇਅਰ ਦਾ, ਮੋਟਰਾਂ ਦਾ ਇਹ ਕੰਮ ਆ। ਤੇ ਬਾਕੀ ਇਹ ਸ਼ੌਂਕ ਨੂੰ ਦਿਖਾਈ ਹੈਗੀ। ਤੇ ਬਾਕੀ ਜਿਹੜੀ ਮੇਨ ਵੇਚਣ ਵਾਸਤੇ ਵੀਡੀਓ ਇਸ ਮੱਝ ਦੀ ਆ, ਤੇ 5 ਮਹੀਨੇ 5 ਦਿਨ ਦੀ ਗੱਭਣ, ਚੈੱਕ ਪਾਸ ਹੈ, ਦੁੱਧ 6 ਕਿਲੋ। ਜਿਹੜੇ ਭਰਾ ਨੂੰ ਪਸੰਦ ਆਈ, ਬਾਈ ਨਾਲ ਸੰਪਰਕ ਕਰ ਲਿਓ, ਦੋ ਡੰਗ ਚੋ ਕੇ ਦੇਖ ਲਿਓ। ਤੇ ਜਿਹੜਾ ਬਾਕੀ ਦਾ ਸੱਜਰ ਸੂਣ ਵੇਲੇ ਤਿਆਰੀ ਵੇਲੇ ਦਾ ਕਲਿੱਪ ਸੀ, ਉਸ ਨੂੰ ਇਸ ਤੋਂ ਬਾਅਦ ਵੀਡੀਓ ਖਤਮ ਤੋਂ ਬਾਅਦ ਲਾ ਦੇਂਗੇ, ਸੋ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।